ਅਸੀਂ ਸ਼ੰਭੂ ਤੇ ਬੈਠੇ ਆਂ, ਸ਼ੰਭੂ ਤੇ ਬੈਠੇ ਆਂ, ਖਨੌਰੀ ਬੈਠੇ ਆਂ। ਪੰਜਾਬ ਸਰਕਾਰ ਦੇ ਨਾਲ ਸਾਡੀ ਕੋਈ ਗੱਲ ਨਹੀਂ। 13 ਮਹੀਨਿਆਂ ਤੋਂ ਅਸੀਂ ਲਗਾਤਾਰ ਬੈਠੇ ਉੱਥੇ। ਅਸੀਂ ਦਬਦਬਾ ਪਟਿਆਲੇ ਦੇ ਵਿੱਚ ਪਾ ਕੇ, ਕੋਈ ਸਰਕਾਰ ਦਾ ਬੰਦਾ ਵਾ, ਕੋਈ ਐਕਸ਼ਨ ਅਸੀਂ ਬਿਜਲੀ ਲੈ ਰਹੇ ਆ ਜਾਂ ਹੋਰ ਜਿਹਦੀ ਮੁਸ਼ਕਲ ਆਉਂਦੀ ਹੈ, ਸਰਕਾਰ ਦੇ ਅਗਾੜੀ ਪੱਖ ਰੱਖਦੇ ਆ। ਸਰਕਾਰ ਸਾਡੀਆਂ ਮੀਟਿੰਗਾਂ ਕਰਾ ਰਹੀ ਹੈ, ਮੁੱਖ ਮੰਤਰੀ ਸਾਹਿਬ ਮੀਟਿੰਗਾਂ ਕਰਾ ਰਿਹਾ ਨਾਲ ਸ਼ੁਰੂ ਤੋਂ ਲੈ ਕੇ। ਜਿੱਦਣ ਲਾਸਟ ਮੀਟਿੰਗ ਹੁੰਦੀ ਹੈ, ਮੀਟਿੰਗ ਹੋਈ ਆ, ਫੋਰਸਾਂ ਚੜ੍ਹੀਆਂ। ਜਦੋਂ ਫੋਰਸਾਂ ਚੜ੍ਹੀਆਂ, ਮੀਟਿੰਗ ਹੋ ਗਈ ਆ। 4 ਮਈ ਦੀ ਮੀਟਿੰਗ ਗਾਂਹ ਫਿਰ ਤੈਅ ਹੋ ਗਈ ਆ। ਅਸੀਂ ਆਹਨੇ ਆ ਵੀ ਬੰਦੇ ਸਾਡੇ ਬਾਹਰ ਨਿਕਲਦੇ ਆ ਤੇ ਉਹ ਤਿੰਨ ਮੰਤਰੀਆਂ ਨਾਲ ਗੱਲ ਕਰਦੇ, ਖੁੱਡੀਆਂ ਸਾਹਿਬ ਨਾਲ, ਕਟਾਰੂਚੱਕ ਨਾਲ, ਹਰਪਾਲ ਚੀਮੇ ਨਾਲ। ਉਹਨਾਂ ਵੀ ਤੁਹਾਡੇ ਨਾਲ ਅਸੀਂ ਸਪੈਸ਼ਲ ਮੀਟਿੰਗ ਕਰਨੀ, ਜਿੱਦਾਂ ਆਪਾਂ ਹੁਣ ਆਖਿਆ ਵੀ ਮੀਟਿੰਗ ਕਰਨੀ। ਉਹਨਾਂ ਕਿਹਾ, ਆਹੋ ਯਾਰ, ਇਹ ਕਿਹੜੀ ਗੱਲ? ਮੀਟਿੰਗ ਦੇ ਵਿੱਚ ਇਹ ਤੈਅ ਹੋਈ ਗੱਲ ਵੀ ਆਹ ਜਿਹੜੀ ਫੋਰਸ ਆ, ਇਹ ਕਾਹਦੇ ਲਈ ਤੁਸੀਂ ਚੜ੍ਹਾਈ ਆ? ਹਰਪਾਲ ਚੀਮੇ ਦਾ ਇਹ ਬਿਆਨ ਆ, ਔਨ ਰਿਕਾਰਡ ਹੋਇਆ ਕਿ ਅਸੀਂ ਇਹ ਨਸ਼ਿਆਂ ਦੇ ਵਿਰੁੱਧ ਲੱਗੇ ਆ, ਤੁਹਾਡੇ ਨਾਲ 100 ਚੋਂ 1% ਵੀ ਕੋਈ ਗੱਲ ਨਹੀਂ। ਇਹ ਚੁੱਪ ਕਰਕੇ ਜਦੋਂ ਬਾਹਰ ਨਿਕਲੇ ਆ, ਚੰਡੀਗੜ੍ਹ ਦੀ ਜੂਹ ਚੋਂ ਜਦੋਂ ਪੰਜਾਬ ਦੀ ਹੱਦ 'ਚ ਵੜੇ ਆ ਤੇ ਪੁਲਿਸ ਭੂੰਡਾਂ ਵਾਂਗੂ ਪਈ ਹਫੜਾ ਦਫੜੀ। ਜ਼ੋਰ ਨਾਲ ਪੁਲਿਸ ਨੇ ਬੰਦੇ ਚੁੱਕ ਲਏ ਆ। ਅਸੀਂ ਆਹਨੇ ਵੀ 4 ਤਰੀਕ ਦੀ ਮੀਟਿੰਗ ਤੈਅ ਕਰਕੇ, 4 ਮਈ ਦੀ, ਕਿਹੜੀ ਐਡੀ ਆਫਤ ਆ ਗਈ ਇਹਨਾਂ ਨੂੰ ਵੀ ਇਹਨਾਂ ਨੇ 2 ਘੰਟਿਆਂ ਦੇ ਵਿੱਚ ਸਾਰੇ ਦਾ ਸਾਰਾ ਸਮਾਂ ਬਦਲ ਕੇ ਫਿਰ ਉੱਥੇ ਸਿਲੰਡਰ ਨਿਗੂਣੀ ਆ, ਪੇਂਡੂ ਬੰਦਾ ਸਾਡਾ ਨਹੀਂ ਚੁੱਕਦਾ। ਪੰਜਾਬ ਸਰਕਾਰ ਦੀ ਪੁਲਿਸ ਆ ਜਿਹੜੀ, ਉਹ ਸਿਲੰਡਰ ਚੁੱਕ ਰਹੀ ਹੈ। ਸਾਡਾ ਸਿਲੰਡਰ ਸਾਡੀ ਚਾਦਰ 'ਚ ਵਲੇਟ ਕੇ ਸਾਡਾ ਮੁਲਾਜ਼ਮ ਲਈ ਜਾਂਦਾ। ਕਿੱਡੀ ਲੋਹੜੇ ਦੀ ਗੱਲ ਆ। ਮਨਦੀਪ ਸਿੱਧੂ ਇਹ ਗੱਲ ਆਂਹਦਾ ਕਿ ਅਸੀਂ ਸਾਰੀ ਵੀਡੀਓਗ੍ਰਾਫੀ ਕਰ ਰਹੇ ਹਾਂ, ਕੋਈ ਵੀ ਜਿਹੜਾ ਮੋਰਚੇ ਦਾ ਹਰ ਚੀਜ਼ ਸਾਡੀ ਨੌਲੇਜ 'ਚ ਆ, ਤੇ ਸਾਡੀਆਂ ਟਰਾਲੀਆਂ ਚੋਰੀ ਹੋਣ ਡਈਆਂ। ਐਮਐਲਏ ਘਨੌਰ ਜਿਹੜਾ, ਉਹ ਆਂਹਦਾ ਮੈਂ 20 ਸਾਲ ਝੰਡਾ ਬੁਲੰਦ ਰੱਖਿਆ ਦੇਸ਼ ਦਾ, ਉਹਦੇ ਸਰਪੰਚ, ਉਹਦੇ ਦੂਜੇ ਤੀਜੇ ਆਸ-ਪਾਸ ਦੇ ਜਿਹੜੇ ਸੱਜਣ ਮਿੱਤਰ ਆ ਉਹਦੇ, ਉਹਨਾਂ ਕੋਲ ਟਰਾਲੀਆਂ ਬਰਾਮਦ ਹੋਣ ਡਈਆਂ। ਉਹ ਬੰਦਾ ਮੁੜ ਕੇ ਆਂਹਦਾ ਮੈਂ ਪਰਚੇ ਕਰਾਉਣਾ, ਉਹ ਸਫਾਈਆਂ ਦੇਣ ਡਿਆ। ਅਸੀਂ ਆਹਨੇ ਆ ਵੀ ਇੱਕ ਐਮਐਲਏ ਜਿਹੜਾ, ਇੱਕ ਐਮਐਲਏ ਕੋਲ ਸਾਨੂੰ ਆਸ ਆ ਕਿ ਜੇ ਐਮਐਲਏ ਕੁਝ ਕਰਦੇ ਆ, ਕਿਹੜੀ ਐਡੀ ਮਜਬੂਰੀ ਬਣ ਗਈ ਆ ਕਿ ਉਹਨਾਂ ਨੇ ਰਾਤ ਰਾਤ ਦੀ ਜੋ ਮੋਰਚਾ ਤਹਿਸ ਨਹਿਸ ਕਰਤਾ, ਜਾਣਾ ਅਸੀਂ ਦਿੱਲੀ ਆ, ਰਾਹ ਅਸੀਂ ਕੋਈ ਬੰਦ ਨਹੀਂ ਕੀਤਾ।
ਕੀ ਮਜਬੂਰੀ ਕੀ ਬਣ ਗਈ ਤੁਹਾਨੂੰ?
ਸਾਨੂੰ ਇਹਦਾ ਅਸੀਂ ਤੁਹਾਡੇ ਕੋਲ ਨਿਆਜ਼ ਲੈਣਾ ਚਾਹੁੰਦੇ ਹਾਂ ਵੀ ਸਾਡਾ ਦੱਸੋ ਵੀ ਸਾਡੀ ਤੁਸੀਂ ਸਾਰਾ ਕੁਝ ਨਾਲ ਚੱਲਦਾ ਰਿਹਾ 13 ਮਹੀਨੇ, ਤੇ ਐਡੀ ਕਿਹੜੀ ਮੁਸੀਬਤ ਪੈ ਗਈ ਵੀ ਸਾਡੇ ਨਾਲ ਵਿਸ਼ਵਾਸਘਾਤ? ਅੱਜ ਤੱਕ ਲੋਹੇ ਦਾ ਮੁੱਖ ਮੰਤਰੀ ਆਂਹਦੇ ਕੈਪਟਨ ਅਮਰਿੰਦਰ ਸਿੰਘ, ਉਹਨੇ ਵਿਸ਼ਵਾਸਘਾਤ ਨਹੀਂ ਕੀਤਾ, ਭਾਵੇਂ ਸਾਡੇ ਬੰਦੇ ਮਾਰੇ ਉਹਨੇ, ਬਾਦਲ ਨੇ ਵੀ ਮਾਰੇ ਆ।
ਪਰ ਕਿਸੇ ਨੇ ਸਾਡੇ ਨਾਲ ਵਿਸ਼ਵਾਸਘਾਤ ਨਹੀਂ ਕੀਤਾ।
ਹੁਣ ਆਪਾਂ ਦੋ ਦੋ ਗੱਲਾਂ ਨੇ। ਇੱਕ ਤੇ ਹੈ, ਮੈਂ ਤੁਹਾਡੇ ਬਿਲਕੁਲ ਜਾਇਜ਼ ਕਹਿਣਾ, ਤੁਹਾਡੀਆਂ ਮੰਗਾਂ ਜਾਇਜ਼ ਨੇ, ਮੈਂ ਮਾਫੀ ਮੰਗ ਲੈਣਾ, ਚੁੱਪ ਕਰਕੇ ਤੁਹਾਡਾ ਜਿਹੜਾ ਲਿਖਿਆ ਮੈਂ ਅੱਗੇ ਪਹੁੰਚਾ ਦਿੰਦਾ। ਨੰਬਰ 1 ਤੇ ਇਹ ਹੈ। ਨੰਬਰ 2 ਦੇ ਉੱਤੇ ਹੈ, ਇਹ ਮੈਂ ਹੁਣੇ ਕਰਨ ਨੂੰ ਤਿਆਰ ਹਾਂ। ਨੰਬਰ 2 ਦੇ ਉੱਤੇ ਇਹ ਹੈ ਕਿ ਆਪਾਂ ਪੰਜਾਬ ਲਈ, ਕਿਸਾਨੀ ਲਈ ਆਪਾਂ ਡਿਸਕਸ਼ਨ ਕਰੀਏ, ਥੋੜ੍ਹੀ ਜਿਹੀ ਵਿਚਾਰਾਂ ਕਰੀਏ। ਹੁਣ ਦੋਨਾਂ ਚੋਂ ਕਿਹੜੀ ਚੀਜ਼ ਤੁਹਾਨੂੰ ਮਨਜ਼ੂਰ ਹੈ? ਜੇ ਤੇ ਕਹੀ ਹੈ ਤੇ ਮੈਂ ਹੱਥ ਖੜ੍ਹੇ ਕਰਦਾ, ਮੈਂ ਕਹਿੰਦਾ ਸਰਕਾਰ ਦੀ ਗਲਤੀ ਹੈ, ਤੁਸੀਂ ਮੈਮੋਰੰਡਮ ਦਿਓ, ਮੈਂ ਤੁਹਾਡੀ ਗੱਲ ਅੱਗੇ ਪਹੁੰਚਾ ਦਾਂਗਾ। ਨੰਬਰ 1 ਇਹ ਹੈ, ਇੱਥੇ ਗੱਲ ਖਤਮ ਕਰਕੇ ਆਪਾਂ ਚੱਲੀਏ। ਦੂਜੀ ਗੱਲ ਹੈ, ਆਪਾਂ ਡਿਸਕਸ ਕਰੀਏ, ਠੀਕ ਹੈ? ਇੱਕ ਤੁਹਾਨੂੰ ਇਹ ਪਤਾ ਹੈ ਕਿ ਮੈਂ ਕਿਸਾਨ ਹਿਤੈਸ਼ੀ ਹਾਂ। ਇੰਡੀਆ ਦੇ ਵਿੱਚ ਤੁਹਾਡੀ ਆਵਾਜ਼ ਸ਼ਾਇਦ ਪਤਾ ਨਹੀਂ ਇੱਥੇ ਕੁ ਤੱਕ ਪਹੁੰਚੂਗੀ, ਚੰਡੀਗੜ੍ਹ ਜਾਂ ਕਿਤੇ ਹੋਰ ਤੱਕ ਪਹੁੰਚੂਗੀ, ਮੇਰੀ ਸਾਰੀ ਦੁਨੀਆ 'ਚ ਆਵਾਜ਼ ਪਹੁੰਚੀ ਹੈ। ਦੋ ਬੰਦਿਆਂ ਨੇ ਆਪਰੇਸ਼ਨ ਬਲੂ ਸਟਾਰ ਵੇਲੇ ਜਿਹੜਾ ਨੈਸ਼ਨਲ ਅਵਾਰਡ, ਜਿਹੜਾ ਰਾਸ਼ਟਰਪਤੀ ਦਿੰਦਾ ਹੈ, ਬਹੁਤ ਵੱਡਾ ਅਵਾਰਡ ਹੁੰਦਾ ਹੈ। ਕਿਸੇ ਦੇਸ਼ ਦੇ ਵਿੱਚ ਕੋਈ ਨੈਸ਼ਨਲ ਅਵਾਰਡ ਵਾਪਸ ਕਰ ਦੇ ਤੇ ਉੱਥੇ ਤਹਿਲਕਾ ਮਚ ਜਾਂਦਾ। ਮੈਂ ਕੀ ਸਭ ਤੋਂ ਪਹਿਲਾਂ ਆਪਰੇਸ਼ਨ ਬਲੂ ਸਟਾਰ ਵੇਲੇ ਖੁਸ਼ਵੰਤ ਸਿੰਘ ਨੇ ਤੇ ਭਗਤ ਪੂਰਨ ਸਿੰਘ ਨੇ ਆਪਣੇ ਅਵਾਰਡ ਵਾਪਸ ਕੀਤੇ ਸੀ ਆਪਰੇਸ਼ਨ ਬਲੂ ਸਟਾਰ ਦੇ ਰੋਸ ਵਜੋਂ। ਤੀਜਾ ਇਨਸਾਨ ਹਿੰਦੁਸਤਾਨ 'ਚ ਮੈਂ ਬੈਠਾ। ਕਿਸਾਨੀ ਅੰਦੋਲਨ 'ਚ ਮੈਂ ਵਾਪਸ ਕੀਤਾ ਸੀ। ਮੈਂ ਕਿਹਾ ਤੁਸੀਂ ਸਾਡੇ ਬਾਪਾਂ ਦੀਆਂ, ਸਾਡੇ ਮਾਂ ਪਿਓ ਦੀਆਂ, ਸਾਡੇ ਤੁਸੀਂ ਭਰਾਵਾਂ ਦੀਆਂ ਪੱਗਾਂ ਰੋਲਦੇ ਹੋ ਮਾਰ ਮਾਰ ਕੇ ਬੁਛਾੜਾਂ, ਆਹ ਲਓ ਤੁਹਾਡਾ ਅਵਾਰਡ ਮੈਨੂੰ ਨਹੀਂ ਚਾਹੀਦਾ, ਕਿਉਂਕਿ ਅਵਾਰਡ ਇੱਕ ਸਨਮਾਨ ਦਾ ਚਿੰਨ੍ਹ ਹੈ।
ਅੱਧਾ ਮਿੰਟ ਸਰ, ਅਸੀਂ ਬਣਾਇਆ ਹੀ ਨਹੀਂ।
ਇੱਕ ਮਿੰਟ, ਇੱਕ ਮਿੰਟ, ਨਹੀਂ।
ਅਸੀਂ ਤੁਹਾਡੀ ਸਰਕਾਰ ਨੂੰ ਦੋਸ਼ੀ ਬਣਾਉਂਦੇ ਹਾਂ।
ਇੱਕ ਮਿੰਟ।
ਅਸੀਂ ਤੁਹਾਨੂੰ ਤੇ ਦੋਸ਼ੀ ਬਣਾਇਆ ਹੀ ਨਹੀਂ।
ਮੈਨੂੰ ਗੱਲ ਸੁਣ ਲਓ, ਗੱਲ ਸੁਣ ਲਓ। ਮੇਰੇ ਐਜ਼ ਕਿਸਾਨ ਵਿਚਾਰ ਸੁਣਨੇ, ਮੈਂ ਤਾਂਹੀਓ ਕਿਹਾ ਆਪਾਂ ਡਿਸਕਸ਼ਨ ਕਰੀਏ ਪੰਜਾਬ ਦੇ ਬਣ ਕੇ, ਕਿ ਜਾਂ ਮੈਂ ਮਾਫੀ ਮੰਗ ਲਾਂ ਵੀ ਹਾਂ ਸਰਕਾਰ ਦੀ ਗਲਤੀ ਹੈ, ਗਲਤੀ ਹੈ, ਫਿਰ ਮੈਨੂੰ ਮੈਮੋਰੰਡਮ ਦੇ ਦਿਓ, ਮੈਂ ਮਾਫੀ ਮੰਗ ਕੇ ਚੱਲ ਜਾਂਦਾ।
ਨਹੀਂ, ਨਹੀਂ, ਗਾਂਹ ਵਧਣਾ।
ਗਾਂਹ ਵਧਣਾ ਨਾ। ਅੱਛਾ, ਆਪਾਂ ਤੁਸੀਂ ਲਾਓ ਧਰਨਾ, 200 ਬੰਦਾ ਮੇਰੇ ਵੱਲੋਂ ਦਿੱਲੀ ਪਹੁੰਚੂ, ਅੱਗੇ ਸਭ ਤੋਂ ਲੱਗੂਗਾ ਮੈਂ, ਮੈਂ ਲੱਗੂਗਾ। ਹੈ ਇਰਾਦਾ? ਔਰ 50 ਵੀ ਬੰਦੇ। ਇੱਕ ਮਿੰਟ, ਇੱਕ ਮਿੰਟ।
ਜੀ, ਹਾਂ, ਕਹਾਣੀਆਂ ਨਹੀਂ ਅਸੀਂ ਸੁਣਨੀਆਂ, ਅਸੀਂ ਸਾਰੀਆਂ ਜਾਣਦੇ।
ਤੁਸੀਂ ਫਿਰ ਕੋਈ ਵੀ ਨਾ ਸੁਣੋ ਫਿਰ।
ਨਹੀਂ ਸੁਣ ਕੇ ਨਾ ਕਰੋ ਫਿਰ ਮੀਟਿੰਗ, ਰਹਿਣ ਦਿਓ।
ਤੁਸੀਂ ਇਹ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਮੈਂ ਤੁਹਾਨੂੰ ਪਹਿਲਾਂ ਪੁੱਛਿਆ।
ਆਹ ਕਹਾਣੀਆਂ ਨਹੀਂ ਸੁਣਨੀਆਂ।
ਚਲੋ ਰਹਿਣ
ਤੁਹਾਡੀ ਸਰਕਾਰ ਦੀ ਫਿਰ ਮਜਬੂਰੀ ਕੀ ਬਣ ਗਈ?
ਚਲੋ, ਚਲੋ ਜੀ, ਚਲੋ ਪਹਿਲੀ ਗੱਲ ਤੇ ਆ ਜਾਂਦੇ ਆ,
ਸਾਡਾ ਧਰਨਾ ਇੱਕ ਮਿੰਟ, ਉੱਥੋਂ ਸਾਡੀਆਂ ਟਰਾਲੀਆਂ ਚੋਰੀ ਹੁੰਦੀਆਂ।
ਪਹਿਲੀ ਗੱਲ ਤੇ ਆ ਜਾਂਦੇ ਆ।
ਝੋਨੇ ਦੀ ਇੱਥੇ ਲੁੱਟ ਹੋਈ, ਤੁਹਾਡਾ ਕੀ ਸਟੈਂਡ ਸੀ ਉੱਥੇ?
ਪਹਿਲੀ ਗੱਲ ਇਹ ਹੈ ਵੀ ਇਹ ਗਲਤੀ ਹੈ ਤੇ ਫਿਰ ਆਪਾਂ ਪਹਿਲੀ ਤੇ ਗੱਲ ਤੇ ਨਿਬੇੜ ਲਈ ਹੈ।
ਆਪਣਾ ਕੀ ਸਟੈਂਡ ਹੈ ਜੀ?
ਤੁਸੀਂ ਤੁਹਾਡੇ ਵਿਚਾਰ, ਤੁਹਾਡੇ ਵਿਚਾਰ।
ਤੁਸੀਂ ਮੰਨਦੇ ਤੁਹਾਡੀ ਸਰਕਾਰ ਗਲਤ ਆ ਤੇ ਤੁਸੀਂ ਨਾ ਰਹੋ ਸਰਕਾਰ 'ਚ।
ਗਲਤ ਹੈ, ਮੈਂ ਪਾਰਟ ਨਹੀਂ ਹਾਂ, ਮੈਂ ਐਮਐਲਏ ਨਹੀਂ ਹਾਂ, ਮੈਂ ਇੱਥੇ ਹਲਕਾ ਇੰਚਾਰਜ ਹਾਂ।
ਦੂਸਰੀ ਗੱਲ, ਜਿੰਨੀ ਮੇਰੀ ਆਵਾਜ਼ ਹੈਗੀ ਹੈ, ਤੁਸੀਂ ਇਹ ਹੈ, ਮੈਂ ਕਹਿੰਦਾ ਚਲੋ ਇਹਨੇ ਗਲਤੀ ਕੀਤੀ, ਮੈਂ ਜਿਹੜੀ ਗਲਤੀ ਕੀਤੀ ਤੁਸੀਂ ਮੈਮੋਰੰਡਮ ਦਿਓ, ਮੈਂ ਪਹੁੰਚਾ ਦੇਣਾ ਬਸ। ਉਹ ਮੇਰੇ ਘਰ ਦਾ ਘਿਰਾਓ ਕਰਨਾ ਹੈ, ਮੈਂ ਚਾਹ ਪਿਲਾਉਂਗਾ, ਲੰਗਰ ਲਵਾਉਂਗਾ, ਘਰ ਦਾ ਘਿਰਾਓ ਕਰ ਲਓ।
ਅੱਛਾ, ਚਲੋ ਜੀ ਸਰ। ਨਹੀਂ ਨਹੀਂ, ਕੋਈ ਗੱਲ ਨਹੀਂ। ਇਹ
ਜੇ ਮੈਨੂੰ ਤੁਸੀਂ ਕਿਸਾਨ ਨਹੀਂ ਸਮਝਦੇ ਤੇ।
ਇੱਕ ਮਿੰਟ ਖਲੋ ਜਾ ਯਾਰ, ਤੇਰਾ ਵੀ ਕਹਿਣਾ ਅਸੀਂ ਕਹਾਣੀਆਂ ਥੋੜੀ ਸੁਣਨਾ ਹੀ ਆ। ਦੂਜਾ ਨੰਬਰ, ਚਲੋ ਜਲ ਰੋਕਥਾਮ ਬਿੱਲ ਆ, ਉਹਦੇ ਵਿੱਚ ਸੋਧ ਕਰਤੀ, ਉਹ ਤੇ ਆਪਣਾ ਕੀ ਸਟੈਂਡ?